ਜ਼ਿਲ੍ਹਾ ਮੋਹਾਲੀ ਵਿੱਚ ਇੱਕ ਮਾਲ ਤੇ ਇੱਕ ਥ੍ਰੈਟ ਕਾਲ ਮੇਲ ਆਈ ਕਿ ਦੱਸਿਆ ਗਿਆ ਕਿ ਉਸ ਵਿੱਚ ਬੰਬ ਰੱਖਿਆ ਗਿਆ ਮਾਲ ਦੇ ਵਿੱਚ, ਜਿਸ ਕਾਰਨ ਪੂਰਾ ਪ੍ਰਸ਼ਾਸਨ ਅਲਰਟ ਹੋ ਗਿਆ। 4 ਘੰਟੇ ਕਰੀਬ ਸਰਚ ਅਭਿਆਨ ਚਲਾਇਆ ਗਿਆ। ਮੌਕੇ ਤੇ ਮਨਪ੍ਰੀਤ ਸਿੰਘ ਐਸਪੀ ਦੀ ਅਗਵਾਈ ਹੇਠ ਡੀਐਸਪੀ ਕਰਨ ਸੰਧੂ ਤੇ ਹੋਰ ਉੱਚ ਅਧਿਕਾਰੀ ਮੌਜੂਦ ਰਹੇ। ਥਾਂ ਥਾਂ ਸਰਚ ਕੀਤਾ ਗਿਆ, ਬੰਬ ਸਕੁਆਡ ਬੁਲਾਏ ਗਏ, ਚੈਕਿੰਗ ਕੀਤੀ ਗਈ ਬੜੀ ਬਰੀਕੀ ਨਾਲ, ਪਰ ਕੁਝ ਨਹੀਂ ਹੋਇਆ। ਆਹ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕੀ ਕਹਿਣਾ ਐਸਪੀ ਮਨਪ੍ਰੀਤ ਸਿੰਘ।
ਦੇਖੋ, ਇੱਕ ਨਾ ਅੱਜ ਇੱਥੇ ਮਾਲਸ ਨੂੰ ਜਿਹੜੀ ਸੀ ਥ੍ਰੈਟ ਕਾਲ ਆਪਣੀ ਇੱਕ ਮੇਲ ਆਈ ਸੀਗੀ ਵੀ ਹਾਂ ਵੀ ਇਹਨਾਂ ਦੇ ਇੱਥੇ ਜਿਹੜਾ ਮਾਲ ਦੇ ਵਿੱਚ ਬੰਬ ਹੈ। ਤੇ ਪਹਿਲਾਂ ਤਾਂ ਅਸੀਂ ਜਿਹੜਾ ਸੀਗਾ ਇੱਥੇ ਇੰਸਟੈਂਟਲੀ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਪਬਲਿਕ ਦੀ ਸੇਫਟੀ ਨੂੰ ਦੇਖਦੇ ਹੋਏ ਇਹਨੂੰ ਇਵੈਕੂਏਟ ਕਰਾਇਆ। ਤੇ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਆਪਣੀ ਬੰਬ ਸਕੁਐਡ ਜਿਹੜੀ ਸੀਗੀ, ਜਿਹੜੀ ਆਪਣਾ ਡੌਗ ਸਕੁਐਡ ਸੀਗਾ ਤੇ ਆਪਣੀ ਜਿਹੜੀ ਐਂਟੀ ਸਬੋਟਾਜ ਟੀਮ ਤੇ ਪਲੱਸ ਸੈਂਡ ਬੈਗਸ ਵਗੈਰਾ, ਐਂਬੂਲੈਂਸ ਸਾਰਾ ਅਸੀਂ ਇੱਥੇ ਮੌਕੇ 'ਤੇ ਬੁਲਾਇਆ। ਤੇ ਜਿਹੜੀ ਪ੍ਰੋਪਰ ਸਰਚ ਕੀਤੀ ਗਈ, ਲਗਾਤਾਰ 3.5 ਤੋਂ 4 ਘੰਟੇ ਸਰਚ ਚੱਲੀ ਹੈ, ਜਿਹਦੇ 'ਚ ਅਸੀਂ ਸਾਰੀਆਂ ਇੱਕ ਇੱਕ ਜਿਹੜੀ ਵੀ ਜਿੰਨੇ ਵੀ ਇੱਦਾਂ ਸਾਨੂੰ ਸਸਪੀਸ਼ੀਅਸ ਚੀਜ਼ਾਂ ਸੀਗੀਆਂ ਚੈੱਕ ਕੀਤੀਆਂ ਤੇ ਇਹ ਕਲੀਨ ਪਾਇਆ ਗਿਆ ਹੈ। ਤੇ ਇਹ ਬੇਸਿਕਲੀ ਚਲੋ ਸਾਡੇ ਲਈ ਇਹ ਵੀ ਸੀਗਾ ਵੀ ਹਾਂ ਵੀ ਚਲੋ ਇਹ ਨਿਕਲਿਆ ਤੇ ਕਲੀਨ ਹੀ ਹੈ, ਬਟ ਇਹ ਵੀ ਵੀ ਸਾਡੀਆਂ ਤਿਆਰੀਆਂ ਵੀ ਚੈੱਕ ਹੋ ਗਈਆਂ ਵੀ ਹਾਂ ਵੀ ਸਾਡੀ ਡਰਿਲ ਤੇ ਇੱਕ ਪਬਲਿਕ ਦੀ ਜਿਹੜੀ ਸੇਫਟੀ ਇੰਸ਼ੋਰ ਕਰਨ ਵਾਸਤੇ ਜਿਹੜਾ ਪੁਲਿਸ ਨੇ ਐਕਸ਼ਨ ਲਿਆ ਇਹ ਵਾਲਾ, ਤੇ ਅਸੀਂ ਸਾਰਾ ਦੇਖਿਆ, ਪਰ ਹਾਲੇ ਤੱਕ ਸਾਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਤੇ ਅੱਗੇ ਤੋਂ ਵੀ ਅਸੀਂ ਸੇਫਟੀ ਇੰਸ਼ੋਰ ਕਰਾਂਗੇ ਸਾਰੀ ਪਬਲਿਕ the. Thank you.